ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਬਾਬਾ ਨੰਦ ਚੰਦ ਸ਼ਮਸ਼ਾਨ ਘਾਟ ਵਿਖੇ। ਇਸ ਅਸਥਾਨ ਤੇ ਬੜੀ ਲੋੜ ਸੀ, ਬਹੁਤ ਵੱਡਾ ਟੋਆ ਸੀ ਜਿਹਨੂੰ ਪੂਰ ਕੇ ਮਿੱਟੀ ਦੇ ਨਾਲ ਮੁਕੰਮਲ ਤੌਰ ਤੇ ਪੱਧਰਾ ਕਰ ਦਿੱਤਾ ਗਿਆ। ਇਹ ਸਾਰੀ ਸੇਵਾ ਸਰਦਾਰ ਪਵਿੱਤਰ ਸਿੰਘ ਹੋਣਾਂ ਨੇ ਨਿਭਾਈ ਆ ਔਰ ਇਸ ਸੇਵਾ ਦੇ ਵਿੱਚ ਜਿਹੜਾ ਯੋਗਦਾਨ ਹੈਗਾ, ਇਹਦੇ ਤੇ ਖਰਚਾ ਆਇਆ ਹੈਗਾ 5,09,000 ਰੁਪਈਆ ਮਿੱਟੀ ਪਾਉਣ ਤੇ, ਤੇ ਇਹਦੇ ਲਈ ਸਰਦਾਰ ਹਰਵਿੰਦਰ ਸਿੰਘ ਕਾਲਾ ਮਨੀਲਾ ਹੋਣਾਂ ਨੇ 1 ਲੱਖ ਰੁਪਈਆ, ਦੇਵ ਸੰਘਾ ਸਪੁੱਤਰ ਸਰਦਾਰ ਕਰਤਾਰ ਸਿੰਘ ਹੋਣਾਂ ਨੇ 50,000 ਰੁਪਈਆ ਤੇ 50,000 ਰੁਪਈਆ ਸਰਦਾਰ ਪਵਿੱਤਰ ਸਿੰਘ ਹੋਣਾਂ ਨੇ ਆਪਣੇ ਕੋਲੋਂ ਸੇਵਾ ਕੀਤੀ ਆ। ਔਰ ਜਿਹੜੀ ਗਾਂਹ ਆਪਾਂ ਨੂੰ ਇਸ ਸਥਾਨ ਨੂੰ ਪੱਧਰਾ ਕਰਨ ਦੀ, ਚਾਰ ਦੀਵਾਰੀ ਦੀ ਲੋੜ ਆ, ਇਹਦੇ ਲਈ ਪਿੰਡ ਨਿਵਾਸੀਆਂ ਦਾ, ਸਾਰੇ ਦੋਸਤਾਂ ਨੂੰ ਅਪੀਲ ਆ ਕਿ ਉਹ ਆਪਾਂ ਇਹਨੂੰ ਹੋਰ ਬਿਹਤਰ ਤਰੀਕੇ ਨਾਲ ਕਿੱਦਾਂ ਕਰ ਸਕਦੇ ਹਾਂ, ਸਲਾਹ ਦੇਣ ਅਤੇ ਸਹਿਯੋਗ ਦੇ ਲਈ ਅਸੀਂ ਜਿਹੜੀ ਆ ਬੇਨਤੀ ਉਹਨਾਂ ਨੂੰ ਕਰਦੇ ਹਾਂ। ਇਸ ਸਥਾਨ ਦੀ ਬਿਹਤਰੀ ਦੇ ਲਈ ਹਰ ਤਰ੍ਹਾਂ ਦੀ ਸਲਾਹ ਤੇ ਸਹਿਯੋਗ ਦੇ ਲਈ ਸਰਦਾਰ ਪਵਿੱਤਰ ਸਿੰਘ ਸੰਘਾ ਦੇ ਨਾਲ ਪਿੰਡ ਨਿਵਾਸੀ ਸੰਪਰਕ ਕਰ ਸਕਦੇ ਆ। ਇਸ ਕਾਰਜ ਦੀ ਸਾਰੀ ਜਿਹੜੀ ਦੇਖ ਰੇਖ ਆ, ਉਹ ਸਰਦਾਰ ਪਵਿੱਤਰ ਸਿੰਘ ਹੋਰੀਂ ਕਰ ਰਹੇ ਆ।
ਦੇਸ਼ ਤੇ ਵਿਦੇਸ਼ ਵਿੱਚ ਬੈਠੇ ਕਾਲਾ ਸੰਘਿਆਂ ਦੇ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਕਾਲਾ ਸੰਘਿਆਂ ਵਿਖੇ ਬਾਬਾ ਨੰਦ ਚੰਦ ਜੀ ਦਾ ਜੋ ਅਸਥਾਨ ਹੈ, ਉਸ ਸਥਾਨ ਤੇ ਸਰਦਾਰ ਪਵਿੱਤਰ ਸਿੰਘ ਜੀ ਵੱਲੋਂ ਇੱਕ ਬਹੁਤ ਹੀ ਪਵਿੱਤਰ ਕਾਰਜ ਸ਼ੁਰੂ ਕੀਤਾ ਗਿਆ ਹੈ। ਸੋ ਮੈਂ ਸਭ ਦੇਸ਼ ਤੇ ਵਿਦੇਸ਼ ਵਿੱਚ ਬੈਠੇ ਕਾਲਾ ਸੰਘਿਆਂ ਨਿਵਾਸੀਆਂ ਨੂੰ, ਖਾਸ ਕਰਕੇ NRI ਵੀਰਾਂ ਨੂੰ ਇਹ ਬੇਨਤੀ ਅਸੀਂ ਕਰਦੇ ਹਾਂ ਕਿ ਇਸ ਸ਼ੁਭ ਕੰਮ ਦੇ ਵਿੱਚ ਜੋ ਵੀ ਕੋਈ ਆਪਣਾ ਦਾਨ ਦੇ ਸਕਦਾ ਹੈ, ਵੱਧ ਤੋਂ ਵੱਧ ਦਾਨ ਦੇ ਕੇ ਇਸ ਕੰਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰੋ। ਧੰਨਵਾਦ।
ਅੱਜ ਇਲਾਕੇ ਦੇ ਜਿਹੜੇ ਕਾਲਾ ਸੰਘਿਆਂ ਪਿੰਡ ਦੇ ਸੱਜਣ ਇਕੱਠੇ ਹੋਏ ਆ, ਇਹ ਇੱਕ ਬੜਾ ਵਧੀਆ ਉਪਰਾਲਾ ਸੀਗਾ। ਇੱਥੇ ਲੋੜ ਬੜੀ ਸੀਗੀ। ਦੇਖੋ, ਸਾਰੇ ਬੰਦਿਆਂ ਨੇ ਇੱਕ ਨਾ ਇੱਕ ਦਿਨ ਆਖਰ ਇਹ ਆਖਰੀ ਏਅਰਪੋਰਟ ਸਾਰੇ ਬੰਦਿਆਂ ਦਾ ਇਹੀ ਆ। ਤੇ ਜਦੋਂ ਵੀ ਆਪਾਂ ਸੰਸਕਾਰ ਕਰਦੇ ਆ, ਇਲਾਕੇ ਦੇ ਲੋਕ ਸਾਰੇ ਦੁੱਖ ਵਿੱਚ ਸ਼ਰੀਕ ਹੁੰਦੇ ਆ, ਲਾਗੇ ਲਾਗੇ ਪਿੰਡਾਂ ਦੇ ਲੋਕ। ਤੇ ਇੱਥੇ ਪਾਰਕਿੰਗ ਵਗੈਰਾ ਦੀ, ਖੰਡ ਖੁੰਡ ਦੀ ਬੜੀ ਸਮੱਸਿਆ ਸੀਗੀ। ਉਸ ਮੰਗ ਨੂੰ ਪੂਰਾ ਕਰਨ ਲਈ ਬੜਾ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਤੇ ਸਾਰੇ ਜਣੇ ਜੇ ਇਹਦਾ ਸਹਿਯੋਗ ਕਰਕੇ ਆਪਾਂ ਇਹਨੂੰ ਸਿਰੇ ਚਾੜ੍ਹ ਦਈਏ ਤੇ ਬਹੁਤ ਵਧੀਆ ਗੱਲ ਹੈ ਜੀ। ਧੰਨਵਾਦ।